ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ
ਸੋਈ ਫਲ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ।
ਸਰਬ ਸੂਖ ਹਰ ਨਾਮ
ਵਡਾਈ, ਗੁਰ ਪ੍ਰਸਾਦ
ਪਾਈ। ਸਰਬ ਸੂਖ ਹਰ ਨਾਮ ਵਡਾਈ,
ਗੁਰ ਪ੍ਰਸਾਦ ਨਾਨਕ ਪਾਈ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਸਾਧ ਸੰਗਤ ਜੀਓ, ਅਸੀਂ ਬੜੇ ਵਡਭਾਗੇ ਹਾਂ। ਸਾਡੇ ਸਾਰਿਆਂ ਦੇ ਭਾਗ ਸੁਵੱਲੇ ਨੇ ਜੋ ਸਾਨੂੰ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਸਦਕਾ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਮਹਾਂਪੁਰਖਾਂ ਨੇ ਉਪਰਾਲਾ ਕੀਤਾ ਹੈ। ਧੰਨ ਧੰਨ ਸੰਤ ਬਾਬਾ ਹਰਨਾਮ ਸਿੰਘ ਜੀ, ਧੰਨ ਧੰਨ ਸੰਤ ਬਾਬਾ ਹੀਰਾ ਸਿੰਘ ਜੀ ਅਤੇ ਧੰਨ ਧੰਨ ਸੰਤ ਬਾਬਾ ਮਹਾਮੰਡਲੇਸ਼ਵਰ ਰਘਬੀਰ ਸਿੰਘ ਜੀ ਵੇਦਾਂਤ ਸ਼ਾਸਤਰੀ ਅਤੇ ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਯਾਦ ਨੂੰ ਮਨਾਉਂਦਿਆਂ ਹੋਇਆਂ ਮਹਾਂਪੁਰਖ ਜੋ ਵਰਤਮਾਨ ਸਮੇਂ ਦੇ ਮੁਖੀ ਨੇ, ਸੰਤ ਬਾਬਾ ਜਗਜੀਤ ਸਿੰਘ ਜੀ ਸ਼ਾਸਤਰੀ, ਮਹਾਂਪੁਰਖਾਂ ਦੇ ਉਪਰਾਲੇ ਦੇ ਸਦਕਾ ਆਪਾਂ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਸਤ ਸੰਗਤ ਦੀਆਂ ਘੜੀਆਂ ਦਾ ਆਨੰਦ ਮਾਣ ਰਹੇ ਹਾਂ ਜੀ। ਆਪਣਾ ਕੇਵਲ 15-20 ਮਿੰਟ ਦਾ ਸਮਾਂ ਹੋਰ ਬਚਿਆ ਹੈ, ਜਿਹਦੇ ਵਿੱਚ ਆਪਾਂ ਵਿਚਾਰ ਕਰਨੀ ਹੈ ਕਿ ਮਹਾਂਪੁਰਖ ਕੌਣ ਨੇ ਤੇ ਮਹਾਂਪੁਰਖਾਂ ਦਾ ਸਾਡੇ ਜੀਵਨ ਦੇ ਵਿੱਚ ਕੀ ਲਾਭ ਹੈ ਤੇ ਮਹਾਂਪੁਰਖ ਸਾਡੇ ਜੀਵਨ ਦੇ ਵਿੱਚ ਹੋਣੇ ਕਿੰਨੇ ਜ਼ਰੂਰੀ ਨੇ। ਜੇਕਰ ਅਸੀਂ ਗੱਲ ਕਰੀਏ ਕਿ ਆਸਮਾਨ ਦੇ ਤਾਰੇ ਤਾਂ ਇੱਕ ਸਮੇਂ ਗਿਣੇ ਜਾ ਸਕਦੇ ਨੇ, ਪਰ ਜਿਹੜੇ ਮਹਾਂਪੁਰਖਾਂ ਦੇ ਤਾਰੇ ਨੇ ਨਾ, ਵੀ ਕਿੰਨਿਆਂ ਦਾ ਇਹਨਾਂ ਨੂੰ ਭਲਾ ਕੀਤਾ ਇਹਨਾਂ ਨੇ, ਕਿੰਨਿਆਂ ਨੇ ਇਹਨਾਂ ਨੂੰ ਤਾਰ ਦਿੱਤਾ, ਉਹ ਨਹੀਂ ਗਿਣੇ ਜਾ ਸਕਦੇ। ਕਿਉਂਕਿ ਮਹਾਂਪੁਰਖ ਨੇ ਸਾਧ ਸੰਗਤ ਜੀ ਜਿਹੜੇ ਇਸ ਸੰਸਾਰ ਦੇ ਉੱਤੇ ਜੀਵਾਂ ਦਾ ਭਲਾ ਕਰਨ ਦੇ ਲਈ ਆਉਂਦੇ ਨੇ।
ਤੇ ਮਹਾਂਪੁਰਖਾਂ ਦਾ ਜਿਹੜਾ ਜੀਵਨ ਹੈ, ਇਹ ਪਰ ਉਪਕਾਰ ਦੇ ਲਈ ਕੇਵਲ ਤਾਂ ਕੇਵਲ ਸੰਸਾਰ ਦੇ ਵਿੱਚ ਹੁੰਦਾ ਹੈ। ਤੇ ਫਿਰ ਸਾਡੇ ਮਨ ਦੇ ਵਿੱਚ ਸਵਾਲ ਪੈਦਾ ਹੋਵੇਗਾ ਕਿ ਮਹਾਂਪੁਰਖ ਕੌਣ ਹੈ, ਆਪਾਂ ਸੰਤ ਕਿਹਨੂੰ ਕਹਿ ਸਕਦੇ ਹਾਂ? ਤੇ ਜਦੋਂ ਸੰਤ ਦਾ ਨਾਮ ਆਉਂਦਾ ਤੇ ਸਾਡੇ ਅੱਗੇ ਜੇ ਅਸੀਂ ਇੱਕ ਫੋਟੋ ਬਣਦੀ ਹੈ, ਫਿਲਮ ਦੀ ਤਿਆਰ ਹੁੰਦੀ ਹੈ ਜਿਹੜੀ, ਕਿ ਜਿਹੜਾ ਸੰਤ ਹੈ ਭਗਵੇਂ ਕੱਪੜਿਆਂ ਵਾਲਾ ਹੋਵੇਗਾ ਜਾਂ ਸਫੇਦ ਵਸਤਰ ਪਹਿਨਦਾ ਹੋਵੇਗਾ ਜਾਂ ਪੀਲੇ ਕੱਪੜਿਆਂ ਵਾਲਾ ਹੋਵੇਗਾ, ਚਿੱਟਾ ਦਾੜ੍ਹਾ ਹੋਵੇਗਾ, ਤੇ ਸਾਡੇ ਅੰਦਰ ਇੱਕ ਬਾਬੇ ਦੀ ਛਵੀ ਬਣ ਜਾਂਦੀ ਹੈ ਵੀ ਇਸ ਤਰ੍ਹਾਂ ਰਹਿੰਦਾ ਹੋਵੇਗਾ, ਉਹਨੂੰ ਸੰਤ ਕਿਹਾ ਜਾਂਦਾ ਹੈ। ਪਰ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਜੇਕਰ ਪੁੱਛੀਏ ਕਿ ਮਹਾਰਾਜ ਸੰਤ ਕੌਣ ਹੈ, ਸਾਧੂ ਕੌਣ ਹੈ, ਚੋਲੇ ਵਾਲਾ ਸੰਤ ਹੈ, ਕਿਸੇ ਡੇਰੇ ਦਾ ਮਹੰਤ ਹੈ, ਉਹ ਮਹਾਂਪੁਰਖ ਸੰਤ ਹੈ। ਤੇ ਫਿਰ ਸਤਿਗੁਰੂ ਜੀ ਸਾਨੂੰ ਨਾਲ ਹੀ ਉੱਤਰ ਦਿੰਦੇ ਨੇ, ਕਹਿੰਦੇ ਨਹੀਂ ਭਾਈ, ਉਹ ਸੰਤ ਨਹੀਂ। ਸੰਤ ਕੌਣ ਹੈ? ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਹੜੇ ਸਾਸ ਗਰਾਸ ਜਪਦੇ ਰਹਿੰਦੇ ਨੇ ਵਾਹਿਗੁਰੂ ਵਾਹਿਗੁਰੂ, ਆਪ ਵੀ ਜਪਦੇ ਨੇ ਤੇ ਹੋਰਾਂ ਨੂੰ ਵੀ ਜਪਾਉਂਦੇ ਨੇ। ਹੁਣ ਜਿਹੜੀ ਇਹ ਕਨਸੈਪਟ ਹੈ ਨਾ ਸਾਧ ਸੰਗਤ ਜੀ, ਜਪਣ ਤੇ ਜਪਾਉਣ ਵਾਲਾ, ਤੇ ਆਪਾਂ ਜਿੱਥੇ ਬੈਠੇ ਹਾਂ ਇਹ ਸੰਤਪੁਰੇ ਦੀ ਧਰਤੀ ਹੈ, ਜਿੱਥੇ ਅਨੇਕਾਂ ਮਹਾਂਪੁਰਖਾਂ ਦੇ ਚਰਨ ਪਏ, ਕਿੰਨਿਆਂ ਮਹਾਂਪੁਰਖਾਂ ਨੇ ਇੱਥੇ ਤਪੱਸਿਆ ਕੀਤੀ ਹੈ, ਬੰਦਗੀ ਕੀਤੀ, ਭਜਨ ਕੀਤਾ ਹੈ। ਤੇ ਸੰਤ ਬਾਬਾ ਰਘਬੀਰ ਸਿੰਘ ਜੀ ਮਹਾਰਾਜ ਜੀ ਦਾ ਜੀਵਨ ਆਪ ਜੀ ਸਾਰੇ ਭਲੀ ਭਾਂਤ ਜਾਣਦੇ ਹੋ, ਬਜ਼ੁਰਗ ਬੈਠੇ ਹੋ, ਸਾਰਿਆਂ ਨੇ ਉਹਨਾਂ ਦੇ ਦਰਸ਼ਨ ਕੀਤੇ ਨੇ। ਤੇ ਮੈਂ ਕੇਵਲ ਉਹਨਾਂ ਦੇ ਦਰਸ਼ਨ ਨਹੀਂ ਕੀਤੇ, ਮੈਂ ਕੇਵਲ ਤਾਂ ਕੇਵਲ ਉਹਨਾਂ ਮਹਾਂਪੁਰਖਾਂ ਦੇ ਬਾਰੇ ਸੁਣਿਆ ਹੈ ਕਿ ਮਹਾਂਪੁਰਖ ਕਹਿੰਦੇ ਜਦੋਂ ਇੱਕ ਕਿਸੇ ਵੱਲ ਇੱਕ ਅੱਖ ਭਰ ਕੇ ਦੇਖ ਲੈਂਦੇ ਸੀ ਨਾ ਕਹਿੰਦੇ, ਤੇ ਇੱਕ ਦੇਖਣ ਮਾਤਰ ਸੇ ਕਹਿੰਦੇ ਉਹਦਾ ਜੀਵਨ ਬਦਲ ਕੇ ਰੱਖ ਦਿੰਦੇ ਸੀ। ਸੰਤ ਬਾਬਾ ਰਘਬੀਰ ਸਿੰਘ ਜੀ ਮਹਾਰਾਜ ਕਿੰਨਿਆਂ ਦਾ ਉਹਨਾਂ ਨੇ ਭਲਾ ਕੀਤਾ, ਬੁਰੇ ਕਰਮਾਂ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਸਤਮਾਰਗ ਤੇ ਲਾਇਆ। ਤੇ ਮਹਾਂਪੁਰਖਾਂ ਨੇ ਕਿੰਨਿਆਂ ਨੂੰ ਭਲਾ ਕਰਕੇ ਸਿੱਧੇ ਰਸਤੇ ਤੇ ਪਾਇਆ। ਆਪ ਦਾ ਜੀਵਨ ਸਾਧ ਸੰਗਤ ਜੀ ਸਾਰਾ ਤਕਰੀਬਨ ਉਹਨਾਂ ਨੇ ਲੋਕਾਂ ਦੇ ਭਲੇ ਦੇ ਲਈ ਲਾਇਆ। ਤੇ ਅੱਜ ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ ਤੇ ਆਪਾਂ ਵੀ ਉਹਨਾਂ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਜੁੜ ਕੇ ਬੈਠੇ ਹਾਂ। ਸੋ ਰਹੋ ਵਿਚਾਰ, ਸੰਤ ਕੌਣ ਹੈ? ਜਿਹੜਾ ਆਪ ਜਪਦਾ ਹੈ, ਆਪ ਜਪੈ ਅਵਰੈ ਨਾਮ ਜਪਾਵੈ, ਤੇ ਹੋਰਾਂ ਨੂੰ ਵੀ ਜਪਾਉਂਦਾ ਹੈ। ਤੇ ਹੁਣ ਜੇਕਰ ਆਪਾਂ ਸੰਤ ਸ਼ਬਦ ਹੈ, ਇਹ ਤਕਰੀਬਨ ਦੋ ਅੱਖਰਾਂ ਤੇ ਇੱਕ ਇਹਦੇ ਉੱਤੇ ਮਾਤਰਾ ਹੈ, ਢਾਈ ਕੁ ਸ਼ਬਦਾਂ ਦਾ ਜਿਹੜਾ ਇਹ ਅੱਖਰ ਹੈ ਸੰਤ।
ਜੇਕਰ ਸਨਾਤਨ ਮਤ ਦੀ ਗੱਲ ਕਰੀਏ ਤੇ ਸਿੱਧੇ ਸਿੱਧੇ ਅਰਥ ਨੇ ਸੰਤ ਤੋਂ ਭਾਵ ਜਿਹੜਾ ਸ਼ਾਂਤ ਹੈ, ਵਿਸ਼ਿਆਂ ਵਿਕਾਰਾਂ ਵੱਲੋਂ ਜਿਹੜਾ ਸ਼ਾਂਤ ਹੈ, ਦੁਨੀਆਦਾਰੀ ਵੱਲੋਂ ਜਿਹਦਾ ਮਨ ਸ਼ਾਂਤ ਹੋਇਆ ਹੈ, ਉਹ ਸੰਤ ਹੈ। ਤੇ ਜੇਕਰ ਆਪਾਂ ਇਹ ਸ਼ਬਦਾਂ ਦਾ ਜਦੋਂ ਆਪਾਂ ਸੰਧੀ ਕਰਦੇ ਹਾਂ, ਸੰਧੀ ਵਿਛੇਦ ਕਰਕੇ ਜਦੋਂ ਇਹਨਾਂ ਨੂੰ ਦੇਖੀਏ, ਸੰਤ, ਸੱਸਾ, ਸੱਸੇ ਨੂੰ ਟਿੱਪੀ ਤੇ ਤੱਤਾ। ਪਹਿਲੇ ਅਰਥ ਆਪਾਂ ਸੱਸੇ ਦੇ ਕਰੀਏ ਜੇ, ਤੇ ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ, ਸੱਸਾ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਸੱਸਾ ਸੋਏ ਭਾਵ ਜਿਸ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਸਾਜੀ ਹੈ, ਤੇ ਸਭਨਾ ਸਾਹਿਬ ਏਕ ਭਇਆ, ਸਾਡਾ ਸਾਰਿਆਂ ਦਾ ਏਕ ਪਿਤਾ, ਏਕਸ ਕੇ ਹਮ ਬਾਰਕ, ਸਾਡਾ ਪਿਤਾ ਇੱਕ ਹੈ, ਉਹ ਪਰਮਾਤਮਾ ਦੀ ਔਲਾਦ ਆ ਅਸੀਂ ਸਾਰੇ। ਤੇ ਜਿਹਨੇ ਸਾਰਿਆਂ ਦੇ ਵਿੱਚ ਉਸ ਪਰਮਾਤਮਾ ਨੂੰ ਦੇਖ ਲਿਆ, ਸਭਨਾ ਸਾਹਿਬ ਏਕ ਭਇਆ, ਜ਼ਰਰੇ ਜ਼ਰਰੇ ਦੇ ਵਿੱਚ ਜਿਹਨੇ ਉਸ ਪਰਮਾਤਮਾ ਦਾ ਦਰਸ਼ਨ ਕੀਤਾ ਹੈ, ਸੱਸਾ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ, ਉਹ ਸੰਤ ਹੈ। ਪਰਮਾਤਮਾ ਦਾ ਗੁਣ ਹੈ ਸੱਸਾ, ਤੇ ਜਿਹਦੇ ਵਿੱਚ ਪਰਮਾਤਮਾ ਦੇ ਰੱਬੀ ਗੁਣ ਆ ਜਾਂਦੇ ਨੇ, ਉਹਦੇ ਅੰਦਰ ਨਿਰਮਲਤਾ ਆ ਜਾਂਦੀ ਹੈ। ਉਹਦੇ ਵੈਰ ਵਿਰੋਧ ਉਹਦੇ ਮਨ ਦੇ ਵਿੱਚੋਂ, ਕਾਮ ਕ੍ਰੋਧ ਆਦਿਕ ਜਿਹੜੇ ਵਿਸ਼ੇ ਵਿਕਾਰ ਨੇ ਉਹਦੇ ਮਨ ਦੇ ਵਿੱਚੋਂ ਹਟ ਜਾਂਦੇ ਨੇ ਤੇ ਨਿਰਮਲ ਮਨ ਵਾਲੇ ਨੂੰ ਸੰਤ ਕਿਹਾ ਜਾਂਦਾ ਹੈ। ਤੇ ਜਿਹੜੀ ਉੱਤੇ ਟਿੱਪੀ ਹੈ, ਟਿੱਪੀ ਤੋਂ ਭਾਵ ਜਿਹੜਾ ਸੰਤ ਹੈ ਹੰਗਤਾ ਤੇ ਮਮਤਾ ਤੋਂ ਰਹਿਤ ਹੈ। ਨਾ ਸੰਤ ਕਿਸੇ ਨਾਲ ਵਿਰੋਧ ਕਰਦਾ ਹੈ, ਨਾ ਕਿਸੇ ਨਾਲ ਉਹਦਾ ਸਾਧ ਸੰਗਤ ਜੀ ਰਾਗ ਹੁੰਦਾ ਹੈ ਤੇ ਨਾ ਹੀ ਦਵੈਸ਼ ਹੁੰਦਾ ਹੈ। ਨਾ ਸੰਤ ਕਿਸੇ ਨਾਲ ਮੋਹ ਕਰਦਾ, ਨਾ ਕਿਸੇ ਨਾਲ ਵੈਰ ਕਰਦਾ, ਉਹ ਨਿਰਭਉ ਤੇ ਨਿਰਵੈਰ ਗੁਣ ਪਰਮਾਤਮਾ ਦਾ ਤੇ ਇਹੀ ਗੁਣ ਸੰਤ ਦਾ ਹੈ। ਕਿਉਂਕਿ ਸਾਧ ਸੰਗਤ ਜੀ ਹਰ ਹਰ ਜਨ ਦੁਈ ਏਕ ਹੈ। ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਹਿ। ਹਰੀ ਤੇ ਹਰੀ ਦੇ ਪਿਆਰਿਆਂ ਦੇ ਵਿੱਚ ਭਾਈ ਭੇਦ ਨਹੀਂ ਹੈ ਕੋਈ, ਉਹ ਤਾਂ ਇੱਕ ਹੈ। ਫਿਰ ਜਿਹੜਾ ਤੱਤਾ ਹੈ, ਤੱਤੇ ਤੋਂ ਭਾਵ ਹੈ ਤਿਆਗ। ਹੁਣ ਸੰਤ ਦਾ ਜਿਹੜਾ ਤੱਤਾ ਹੈ, ਉਹਦਾ ਜਿਹੜਾ ਤੱਤੇ ਦਾ ਅਰਥ ਹੈ ਤਿਆਗ। ਤਿਆਗ ਤੋਂ ਬਿਨਾਂ ਸੰਤ ਬਣਿਆ ਹੀ ਨਹੀਂ ਜਾ ਸਕਦਾ। ਜਿੰਨਾ ਚਿਰ ਅਸੀਂ ਆਪਣੀ ਈਗੋ ਦਾ ਤਿਆਗ ਨਹੀਂ ਕਰਦੇ, ਹੰਕਾਰ ਦਾ ਤਿਆਗ ਨਹੀਂ ਕਰਦੇ, ਵਿਸ਼ਿਆਂ ਵਿਕਾਰਾਂ ਦਾ ਜੇਕਰ ਅਸੀਂ ਤਿਆਗ ਨਹੀਂ ਕਰਦੇ, ਰਾਗ ਦਵੈਸ਼ ਦਾ ਜੇਕਰ ਅਸੀਂ ਤਿਆਗ ਨਹੀਂ ਕਰਦੇ, ਤੇ ਓਨਾ ਚਿਰ ਤਿਆਗ ਤੋਂ ਬਿਨਾਂ ਸੰਤ ਬਣਿਆ ਨਹੀਂ ਜਾਂਦਾ। ਸੰਤ ਦੇ ਜੀਵਨ ਦੇ ਵਿੱਚ ਕੇਵਲ ਤਾਂ ਕੇਵਲ ਤਿਆਗ ਹੁੰਦਾ ਹੈ, ਉਹ ਪਕੜਦਾ ਕੁਛ ਨਹੀਂ, ਕੇਵਲ ਤਾਂ ਦਿੰਦਾ ਹੈ, ਤਿਆਗ ਕਰਦਾ ਹੈ ਹਰ ਇੱਕ ਚੀਜ਼ ਦਾ। ਤੇ ਤਿਆਗ ਤੋਂ ਬਿਨਾਂ ਸੰਤ ਨਹੀਂ ਬਣਿਆ ਜਾ ਸਕਦਾ। ਹੁਣ ਜਿਹੜੇ ਇਹ ਗੁਣ ਨੇ ਸਾਧ ਸੰਗਤ ਜੀ, ਕੇਵਲ ਕਿਸੇ ਡੇਰੇਦਾਰ ਜਾਂ ਇੱਕ ਚੋਲੇ ਵਾਲੇ ਵਿੱਚ ਨਹੀਂ ਹੋ ਸਕਦੇ। ਇਹ ਆਪਣੀ ਕੋਈ ਦੁਕਾਨ ਤੇ ਬੈਠਾ ਵੀ ਐਸਾ ਸੰਤ ਹੋ ਸਕਦਾ ਹੈ, ਕੋਈ ਆਪਣੀ ਖੇਤੀਬਾੜੀ, ਜ਼ਿੰਮੇਵਾਰੀਆਂ, ਗ੍ਰਸਥ ਧਰਮ ਨੂੰ ਨਿਭਾਉਂਦਾ ਹੋਇਆ ਵੀ ਐਸਾ ਸੰਤ ਕੋਈ ਹੋ ਸਕਦਾ ਹੈ।
ਤੇ ਇਹ ਸੰਤ ਦੇ ਗੁਣ ਮਹਾਰਾਜ ਜੀ ਨੇ ਸਾਨੂੰ ਦੱਸੇ ਨੇ। ਤੇ ਐਸੇ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਸਾਧ ਸੰਗਤ ਜੀ ਆਪਾਂ ਜੁੜ ਕੇ ਬੈਠੇ ਹਾਂ, ਜਿਨ੍ਹਾਂ ਨੇ ਸਾਡੇ ਤੇ ਕਿਰਪਾ ਕੀਤੀ। ਨਹੀਂ ਤਾਂ ਇਹ ਜੋ ਸਮਾਂ ਹੈ, ਇਸ ਸਮੇਂ ਕਿੰਨੇ ਲੋਕ ਹੋਣਗੇ ਸਾਧ ਸੰਗਤ ਜੀ ਜਿਹੜੇ ਵਿਸ਼ਿਆਂ ਵਿਕਾਰਾਂ ਦੇ ਵਿੱਚ ਪੈ ਕਰਕੇ ਮਾੜੇ ਆਚਰਣ ਕਰ ਰਹੇ ਹੋਣਗੇ, ਨਸ਼ਿਆਂ ਦਾ ਸੇਵਨ ਕਰ ਰਹੇ ਹੋਣਗੇ, ਵਿਸ਼ਿਆਂ ਵਿਕਾਰਾਂ ਦੇ ਵਿੱਚ ਵਿਚਰਨ ਕਰ ਰਹੇ ਹੋਣਗੇ। ਤੇ ਇਸ ਸਮੇਂ ਕਿੰਨੇ ਹੀ ਲੋਕ ਹੋਣਗੇ ਜਿਹੜੇ ਹਸਪਤਾਲ ਦੇ ਵਿੱਚ ਬਿਮਾਰੀਆਂ ਦੇ ਨਾਲ ਜੂਝ ਰਹੇ ਹੋਣਗੇ, ਬੜੇ ਦੁਖੀ ਹੋਣਗੇ, ਉਹ ਰੋਗ ਦੇ ਨਾਲ ਵਿਰਲਾਪ ਕਰ ਰਹੇ ਹੋਣਗੇ। ਪਰ ਸਾਧ ਸੰਗਤ ਜੀ, ਸਾਡੇ ਕਿੱਡੇ ਚੰਗੇ ਭਾਗ ਨੇ, ਕਿੱਡੀ ਸਾਡੇ ਤੇ ਸਤਿਗੁਰੂ ਜੀ ਦੀ ਕਿਰਪਾ ਹੈ ਕਿ ਅਸੀਂ ਸਤਸੰਗ ਦਾ ਆਨੰਦ ਮਾਣ ਰਹੇ ਹਾਂ। ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ, ਬੈਕੁੰਠ ਤਾਹਾਂ ਜਹਾਂ ਸੰਤ ਵਾਸਾ। ਜਿੱਥੇ ਸੰਤਾਂ ਦਾ ਵਾਸਾ ਹੈ, ਜਿੱਥੇ ਸੰਤ ਵਾਸਾ ਕਰਦੇ ਨੇ, ਉੱਥੇ ਬੈਕੁੰਠ ਨਗਰ ਹੈ। ਤੇ ਇਸ ਕਰਕੇ ਭਾਈ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਕਿ ਤੂੰ ਵੀ ਸੰਤ ਬਣ ਸਕਦਾ ਹੈ। ਕਿਵੇਂ? ਕਿਉਂਕਿ ਕਲਯੁਗ ਦਾ ਸਮਾਂ ਹੈ ਤੇ ਕਲ ਕੇਵਲ ਨਾਮ ਆਧਾਰ। ਕਲਯੁਗ ਦੇ ਵਿੱਚ ਭਾਈ ਕੇਵਲ ਤਾਂ ਕੇਵਲ ਨਾਮ ਦਾ ਆਧਾਰ ਹੈ ਤੇ ਨਾਮ ਜਪ ਕੇ ਹੀ ਸੰਤ ਬਣਿਆ ਜਾ ਸਕਦਾ ਹੈ। ਇਸ ਕਰਕੇ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ, ਅਬ ਕਲੁ ਆਇਓ ਇਕ ਨਾਮ ਬੋਵੋ ਬੋਵੋ, ਅਨ ਰੁੱਤ ਨਾਹੀ ਨਾਹੀ। ਸਤਿਗੁਰੂ ਜੀ ਦੀ ਬਾਣੀ ਕਹਿ ਰਹੀ ਹੈ ਕਿ ਨਾਮ ਜਪੋ ਭਾਈ। ਮਹਾਂਪੁਰਖ ਪੜ੍ਹਦੇ ਹੁੰਦੇ ਸੀ, ਅਬ ਕਲੁ ਆਇਓ ਰੇ, ਕਲੁ ਆਇਓ ਰੇ, ਹਰੀ ਨਾਮ ਬੀਜ ਲੈ। ਕਲੁ ਆਇਓ ਰੇ, ਹਰੀ ਨਾਮ ਬੀਜ ਲੈ।
ਅਬ ਕਲੁ ਆਇਓ ਰੇ, ਹਰੀ ਨਾਮ ਬੀਜ ਲੈ। ਅਬ ਕਲੁ ਆਇਓ ਰੇ, ਹਰੀ ਨਾਮ ਬੀਜ ਲੈ। ਕਲੁ ਆਇਓ ਰੇ, ਹਰਿ ਨਾਮ ਬੀਜ ਲੈ। ਅਬ ਕਲੁ ਆਇਓ ਰੇ,
ਹਰਿ ਨਾਮ ਬੀਜ ਲੈ।
ਕਲੁ ਆਇਓ ਰੇ, ਹਰੀ ਨਾਮ ਬੀਜ ਲੈ। ਕਲੁ ਆਇਓ ਰੇ, ਹਰੀ ਨਾਮ ਬੀਜ ਲੈ।
ਹਰਿ ਨਾਮ ਬੀਜ ਲੈ। ਅਬ ਕਲੁ ਆਇਓ ਰੇ, ਹਰਿ ਨਾਮ ਬੀਜ ਲੈ।
ਆਇਓ ਰੇ, ਹਰਿ ਨਾਮ ਬੀਜ ਲੈ।
ਹਰਿ ਨਾਮ ਬੀਜ ਲੈ।
ਨਾਮ ਬੀਜ ਲੈ, ਹਰਿ ਨਾਮ ਬੀਜ ਲੈ। ਨਾਮ ਬੀਜ ਲੈ, ਹਰਿ ਨਾਮ ਬੀਜ ਲੈ।
ਓ ਨਾਮ ਬੀਜ ਲੈ, ਨਾਮ ਬੀਜ ਲੈ, ਨਾਮ ਬੀਜ ਲੈ,
ਹਰਿ ਨਾਮ ਬੀਜ ਲੈ।
ਓ ਨਾਮ ਬੀਜ ਲੈ, ਨਾਮ ਬੀਜ ਲੈ।
ਹਰਿ ਨਾਮ ਬੀਜ ਲੈ, ਹਰਿ ਨਾਮ ਬੀਜ ਲੈ।
ਕਲੁ ਆਇਓ ਰੇ, ਹਰਿ ਨਾਮ ਬੀਜ ਲੈ।